ਇੰਨਾ ਮਾੜਾ ਹਾਲ, ਪਤਾ ਨਹੀਂ ਕਿੱਥੇ ਸਾਡੇ ਬੱਚੇ ਨਿੱਕੇ ਨਿੱਕੇ ਰੁਲਦੇ ਫਿਰਦੇ ਆ। ਅਸੀਂ ਕਿੱਥੋਂ ਬੱਚੇ ਲੱਭੀਏ? ਸਾਡੇ ਇਹ ਬੱਚੇ ਗਾਣਾ ਲਾਇਆ, ਕੁਝ ਨਹੀਂ ਬੱਚੇ।
ਕਿੰਨੇ ਬੱਚੇ ਸੀ ਤੁਹਾਡੇ?
ਸਾਡੇ ਤਿੰਨ ਬੱਚੇ।
ਤੇ ਬਾਕੀ ਦੋ ਕਿੱਥੇ?
ਪਤਾ ਹੀ ਨਹੀਂ ਕਿੱਧਰ ਨੇ, ਪਤਾ ਹੀ ਨਹੀਂ ਲੱਗਣ ਦੇ।
ਪਤਾ ਨਹੀਂ ਜਵਾਕ ਕਿੱਥੇ ਹੈ?
ਨਾ, ਪਤਾ ਹੀ ਨਹੀਂ। ਨਿੱਕੇ ਨਿੱਕੇ ਜਵਾਕ ਆ।
ਉਹਨਾਂ ਨੂੰ ਲੱਭਣ ਲਈ ਤੁਸੀਂ ਕੋਈ ਕਰ ਰਹੇ ਹੋ?
ਬਹੁਤ ਕੋਸ਼ਿਸ਼ ਕੀਤੀ, ਹਜੇ ਤੱਕ ਕੋਈ ਪਤਾ ਨਹੀਂ ਚੱਲਿਆ ਕੋਈ ਨਹੀਂ।
ਕਿੰਨੀ ਕਿੰਨੀ ਉਮਰ ਦੇ?
ਹਾਂਜੀ, ਇੱਕ 5 ਸਾਲ ਦਾ ਸੀ। ਹਾਂਜੀ, 5 ਸਾਲ ਦੇ, ਇੱਕ 3 ਸਾਲ ਦਾ ਹੈ। ਹਾਂਜੀ, ਦੋ ਬੱਚੇ ਸਾਡੇ। ਤਾਂ ਸਾਨੂੰ ਬੱਚੇ ਮਿਲ ਜਾਣ, ਸਾਨੂੰ ਕੁਝ ਨਹੀਂ ਚਾਹੀਦਾ। ਸਾਡੇ ਬੱਚੇ ਮਿਲ ਜਾਣ, ਸਾਨੂੰ ਕੁਝ ਨਹੀਂ ਚਾਹੀਦਾ। ਕੁਝ ਨਹੀਂ ਬਚਿਆ ਬਸ। ਹਾਂਜੀ, ਵੇਖੋ, ਕੋਈ ਚੀਜ਼ ਨਹੀਂ ਦੀਦੀ ਬਚੀ, ਸਭ ਰੁੜ ਗਿਆ ਪਾਣੀ ਦੇ ਨਾਲ।
ਨੂੰ ਛੱਡ ਕੇ ਆਪਾਂ ਜਾਈਏ ਕਿੱਥੇ ਆ? ਸਾਰਾ ਕੱਚਾ ਹੈ ਥੱਲੇ ਜਿੱਥੇ ਮੈਂ ਇਸ ਵੇਲੇ ਘੁੰਮ ਰਿਹਾ, ਮਿੱਟੀ ਮਿੱਟੀ ਜਿਹੜਾ ਗਾਰਾ ਹੈ ਗਾਰਾ ਇੱਥੇ ਹੈਗਾ। ਮਾਤਾ ਜੀ, ਕਾਫੀ ਨੁਕਸਾਨ ਜਿਹੜਾ ਹੈ ਨਾ ਜੀ ਹੋ ਗਿਆ ਜੀ।
ਜੀ, ਸਾਡਾ ਬਹੁਤ ਨੁਕਸਾਨ ਹੋਇਆ, ਸਾਡਾ ਕੁਝ ਨਹੀਂ ਰਹਿ ਗਿਆ, ਨਾ ਸਾਡਾ ਲੀੜਾ, ਨਾ ਟਾਕੀ, ਨਾ ਭਾਂਡਾ ਛੰਨਾ, ਨਾ ਕਣਕ, ਨਾ ਝੋਨਾ, ਸਭ ਸਭ ਮੰਜਾ ਬਿਸਤਰਾ ਸਾਰਾ ਹੀ ਰੁੜ ਗਿਆ, ਕੁਝ ਨਹੀਂ ਰਹਿ ਗਿਆ ਸਾਡਾ। ਅਸੀਂ ਬਹੁਤ ਔਖੇ ਹਾਂ, ਹੁਣ ਸਾਨੂੰ ਕਿਤੇ ਰੋਟੀ ਵੀ ਨਹੀਂ ਮਿਲਦੀ। ਅਸੀਂ ਬਹੁਤ ਜ਼ਿਆਦਾ ਦੁਖੀ ਹੋ ਗਏ ਹਾਂ, ਸਾਨੂੰ ਕੁਝ ਨਹੀਂ ਮਿਲਦਾ ਹੁਣ ਸਾਨੂੰ।
ਮਾਤਾ ਜੀ, ਦੁੱਖ ਲੱਗਦਾ ਹੋਣਾ ਜਿਹੜਾ ਪਾਈ ਪਾਈ ਜੋੜ ਕੇ ਬੰਦੇ ਨੇ ਘਰ ਬਣਾਇਆ ਹੁੰਦਾ ਆ, ਪਾਣੀ ਦੇ ਨਾਲ ਇੱਕਦਮ ਸਾਰਾ ਹੜ ਗਿਆ।
ਕੁਛ ਨਹੀਂ ਰਹਿ ਗਿਆ ਸਾਡਾ ਹੁਣ। ਬਹੁਤ ਅਸੀਂ ਕਮਾਉਣੇ ਹਾਂ, ਖਾਂਦੇ ਹਾਂ, ਹੁਣ ਸਾਨੂੰ ਦਿਹਾੜੀ ਵੀ ਨਹੀਂ ਮਿਲਣੀ। ਅਸੀਂ ਬਹੁਤ ਜ਼ਿਆਦਾ ਤੰਗ ਹੋ ਗਏ, ਸਾਨੂੰ ਮਹਾਰਾਜ ਨੇ ਡੋਬ ਦਿੱਤਾ, ਅਸੀਂ ਡੁੱਬ ਗਏ, ਅਸੀਂ ਕਾਹੇ ਜੋਗੇ ਨਹੀਂ ਰਹਿ ਗਏ।
ਕੋਈ ਰਿਸ਼ਤੇਦਾਰ ਨੇ ਨਹੀਂ ਬੁਲਾਇਆ ਕਿਸੇ ਨੇ ਜੀ?
ਕਿਸੇ ਨਹੀਂ ਬੁਲਾਇਆ ਸਾਨੂੰ, ਆਪਾਂ ਆਪੇ ਹੀ ਇੱਥੇ ਇੰਨੇ ਨਾ ਪਾਣੀ ਪੈਰ ਨਹੀਂ ਹਾਂ ਲੱਗਦੇ, ਅਸੀਂ ਰੁੜ ਕੇ ਉਹ ਪਾਸੇ ਲੱਗੇ ਆ। ਅਸੀਂ ਤਲੀ ਤੇ ਰੱਖ ਕੇ ਗਏ, ਅਸੀਂ ਆਖਿਆ ਮਰ ਜਾਂਗੇ ਤੇ ਮਰ ਜਾਈਏ, ਤੇ ਫਿਰ ਵੀ ਮਰਨ ਤੇ ਜੀ ਨਹੀਂ ਕੀਤਾ, ਫਿਰ ਵੀ ਕਿਨਾਰੇ ਲੱਗ ਗਏ ਅਸੀਂ। ਹੁਣ ਕੁਛ ਨਹੀਂ ਸਾਡੇ ਖਾਣ ਲਈ ਰਹਿ ਗਿਆ। ਹਾਂਜੀ।
ਤੇ ਜਵਾਕਾਂ ਦੇ ਕੀ ਹਾਲ ਸੀ, ਨਿਆਣਿਆਂ
ਜਵਾਕਾਂ ਦਾ ਬਹੁਤ ਮੰਦਾ ਹਾਲ, ਕੁਝ ਜਵਾਕ ਕਿਤੇ ਰੁੜ ਗਏ ਨੇ, ਕੋਈ ਕਿਤੇ ਲੱਗੇ ਨੇ, ਸਾਨੂੰ ਕੋਈ ਫੋਨ ਨਹੀਂ ਲੱਗਣ ਦਿਆ ਸਾਡਾ, ਸਾਨੂੰ ਨਹੀਂ ਪਤਾ ਕੋਈ ਹੈਗਾ ਕਿ ਨਹੀਂ ਹੈਗਾ।
ਅੱਛਾ, ਤੁਹਾਡੇ ਜੀ ਵੀ ਨਾਲ ਰੁੜੇ ਹੋਏ ਨੇ?
ਜੀ ਹਾਂ, ਸਭ ਕੁਝ ਰੁੜ ਗਏ ਨੇ, ਕੋਈ ਨਹੀਂ ਰਹਿ ਗਿਆ। ਉਹ ਮੇਰੀ ਧੀਆਂ ਦਾ ਸਭ ਕੁਛ ਹੀ ਉਹ ਘਰ ਉਹ ਪਾਸੇ ਕੁਛ ਨਹੀਂ ਰਹਿ ਗਿਆ, ਮੇਰੇ ਜੀ ਵੀ ਕੋਈ ਨਹੀਂ ਲੱਭਦਾ ਹਾਲੀ।
ਅੱਛਾ, ਤੁਹਾਡਾ ਪਤਾ ਨਹੀਂ ਕੁੜੀਆਂ ਵਗੈਰਾ?
ਹਾਂ, ਸਾਨੂੰ ਹਾਲੀ ਅੱਜ ਤੱਕ ਨਹੀਂ ਪਤਾ ਲੱਗਣ ਦਿਆ ਵੀ ਕਿਤੇ ਹੈਗੀਆਂ ਨੇ ਜਾਂ ਨਹੀਂ ਹੈਗੀਆਂ।
ਕਿੰਨੇ ਦਿਨ ਹੋ ਗਏ ਜੀ?
ਅੱਜ 5 ਦਿਨ ਹੋ ਗਏ ਨੇ। ਹਾਂ, ਅੱਜ 5 ਦਿਨ, 6 ਦਿਨ ਹੋ ਗਏ ਸਾਨੂੰ ਘਰੇ ਨੂੰ ਇੱਥੋਂ ਰੁੜਦੇ ਜਦੋਂ ਗਏ ਹਾਂ, ਤੇ ਸਾਨੂੰ ਪਤਾ ਨਹੀਂ ਲੱਗਦਾ, ਕੋਈ ਫੋਨ ਵੀ ਨਹੀਂ ਲੱਗਣ ਦਿਆ ਹੁਣ। ਸਾਡਾ ਬਹੁਤ ਮਾੜਾ ਹਾਲ, ਸਾਨੂੰ ਕੋਈ ਖਬਰ ਵੀ ਨਹੀਂ ਦੇਣ ਦਿਆ ਵੀ ਤੁਹਾਡੇ ਬੱਚੇ ਹੈਗੇ ਨੇ ਜਾਂ ਰੁੜ ਗਏ ਨੇ।
ਕਿੰਨੇ ਕਿੰਨੇ ਜਵਾਕ ਸੀਗੇ ਜੀ?
ਸਾਡੇ ਪੰਜ ਪਰਲੇ ਘਰ ਦੇ ਹਨ ਤੇ ਚਾਰ ਉਰਲੇ ਘਰ ਦੇ। ਹੁਣ ਸਾਨੂੰ ਹਾਲੀ ਥੋ ਪਤਾ ਨਹੀਂ, ਹਾਲੀ ਕੁਛ ਨਹੀਂ ਸਾਨੂੰ ਪਤਾ ਲੱਗਣ ਦਿਆ ਵੀ ਕਿਤੇ ਹੈਗੇ ਨੇ ਜਾਂ ਨਹੀਂ ਹੈਗੇ।
ਸਾਰਿਆਂ ਚੋਂ ਇੱਕ ਵੀ ਨਹੀਂ ਹੈਗਾ ਬੰਦਾ?
ਹਾਂਜੀ।
ਬਹੁਤ ਮਾੜਾ ਹਾਲ, ਅਸੀਂ ਆਮ ਰੋਂਦੇ ਪਿੱਟਨੇ ਆ, ਸਾਨੂੰ ਕੁਝ ਨਹੀਂ।
ਤੇ ਜਦੋਂ ਮਾਤਾ ਜੀ ਪਾਣੀ ਆਇਆ ਫਿਰ ਕਿਹੋ ਜਿਹੇ ਹਾਲਾਤ ਸੀ? ਉਹਦਾ ਚੀਕਾਂ ਪੈ ਗਈਆਂ ਹੋਣੀਆਂ ਇੱਥੇ।
ਕਿਤੇ ਸਾਡੇ ਉਹਨਾਂ ਨੇ ਸਾਨੂੰ ਇੱਕ ਕੌਲੀ ਫੜਨ ਦਾ ਟਾਈਮ ਨਹੀਂ ਦਿੱਤਾ ਸਾਨੂੰ ਉਹਨਾਂ ਨੇ। ਪਾਣੀ ਨੇ ਸਾਨੂੰ ਬਿਲਕੁਲ ਇੰਨੀ ਨਾ ਗਲ ਗਲ ਹੀ ਆਣ ਚੜਿਆ। ਕੋਠੇ ਤੇ ਨਹੀਂ ਆ ਪਾਏ, ਇੱਕ ਸੀਮਟ ਨਹੀਂ ਹੋਈ ਵੀ ਡਿੱਗ ਪਣੇ ਨੇ, ਅਸੀਂ ਥੱਲੇ ਆ ਜਾਣਾ, ਰੁੜ ਜਾਣਾ, ਕੁਛ ਨਹੀਂ ਰਹਿ ਗਿਆ ਸਾਡਾ।
ਅੱਛਾ, ਜਦੋਂ ਪਾਣੀ ਆਇਆ ਤੁਸੀਂ ਕਹਿੰਦੇ ਵੀ ਉਹਨਾਂ ਦਾ ਨਹੀਂ ਪਤਾ ਲੱਗਿਆ,
ਨਹੀਂ, ਸਾਡੇ ਅੱਜ ਤੱਕ ਵੀ ਨਹੀਂ ਸਾਨੂੰ ਪਤਾ ਲੱਗਾ।
ਕੋਈ ਰੌਲਾ ਵਗੈਰਾ ਪਾ ਰਹੇ ਸੀ ਜਦੋਂ ਪਾਣੀ ਆਇਆ?
ਕੋਈ ਰੌਲਾ ਨਹੀਂ ਪਾਇਆ, ਆਪੋ ਆਪਣਾ ਕੁਛ ਸਾਂਭਿਆ ਹੀ ਨਹੀਂ ਗਿਆ, ਕੁਛ ਨਹੀਂ ਸਾਂਭਿਆ ਗਿਆ ਕਿਸੇ ਤੋਂ। ਹਾਂਜੀ।
ਜੀ, ਦੇਖ ਸਕਦੇ ਹੋ ਨਿੱਕੇ ਨਿੱਕੇ ਜਵਾਕ ਨੇ ਇਹਨਾਂ ਲੋਕਾਂ ਦੇ ਤੇ ਆ ਘਰਾਂ ਦੇ ਹਾਲ, ਤੁਸੀਂ ਘਰਾਂ ਵਿੱਚ ਕਾਫੀ ਮਿੱਟੀ ਪੈਣ, ਕਾਫੀ ਮਾੜਾ ਹਾਲ ਹੋਇਆ ਹੈ ਨਿੱਕੇ ਨਿੱਕੇ
ਹਾਂ, ਆ ਵੇ ਆ ਬੜੇ ਹੁਣ ਰਸਤਾ ਨਹੀਂ ਮਿਲ ਗਿਆ,
ਬਹੁਤ ਮਾੜਾ ਹਾਲ ਹੋਇਆ, ਸਾਡੇ ਬੱਚੇ ਨਿੱਕੇ ਨਿੱਕੇ ਰੋਂਦੇ ਫਿਰਦੇ ਆ, ਕੀ ਕੁਝ ਵੀ ਨਹੀਂ ਬਚਿਆ।
ਨਿੱਕੇ ਜਵਾਕਾਂ ਲੈ ਕੇ ਬੰਦਾ ਜਾਵੇ ਕਿੱਧਰ ਹਨਾ ਜੀ?
ਕਿੱਥੇ ਜਾਈਏ ਇੰਨੇ ਪਾਣੀ
ਇੱਕ ਮਿੰਟ,
ਇੰਨਾ ਮਾੜਾ ਹਾਲ, ਪਤਾ ਨਹੀਂ ਕਿੱਥੇ ਸਾਡੇ ਬੱਚੇ ਨਿੱਕੇ ਨਿੱਕੇ ਰੁਲਦੇ ਫਿਰਦੇ ਆ। ਅਸੀਂ ਕਿੱਥੋਂ ਬੱਚੇ ਲੱਭੀਏ? ਸਾਡੇ ਇਹ ਬੱਚੇ ਕੰਮ ਲਾਏ ਆ, ਕੁਝ ਨਹੀਂ ਬਚਿਆ।
ਕਿੰਨੇ ਬੱਚੇ ਸੀ ਤੁਹਾਡੇ ਜੀ?
ਸਾਡੇ 3 ਬੱਚੇ।
ਤੇ ਬਾਕੀ ਦੋ ਕਿੱਥੇ?
ਪਤਾ ਹੀ ਨਹੀਂ ਕਿੱਧਰ ਨੇ, ਪਤਾ ਹੀ ਨਹੀਂ ਲੱਗਾ ਹੁੰਦਾ।
ਪਤਾ ਨਹੀਂ ਜਵਾਕ ਕਿੱਥੇ ਹੈ ਜੀ?
ਨਾ, ਪਤਾ ਹੀ ਨਹੀਂ, ਨਿੱਕੇ ਨਿੱਕੇ ਜਵਾਕ ਆ।
ਉਹਨਾਂ ਨੂੰ ਲੱਭਣ ਲਈ ਤੁਸੀਂ ਕੋਈ ਕਰ ਰਹੇ ਹੋ ਜੀ ਫਿਰ?
ਬਹੁਤ ਕੋਸ਼ਿਸ਼ ਕੀਤੀ, ਹਜੇ ਤੱਕ ਕੋਈ ਪਤਾ ਨਹੀਂ ਚੱਲਿਆ ਕੋਈ ਨਹੀਂ।
ਕਿੰਨੇ ਕਿੰਨੇ ਕਿੰਨੀ ਉਮਰ ਦੇ ਸੀ?
ਹਾਂਜੀ, ਇੱਕ 5 ਸਾਲ ਦਾ ਸੀ।
ਇੱਕ ਮਿੰਟ ਮਾਤਾ ਜੀ, ਤੁਸੀਂ ਚੁੱਪ।
ਹਾਂਜੀ, 5 ਸਾਲ ਦੇ, ਇੱਕ 3 ਸਾਲ ਦਾ ਹੈ। ਹਾਂਜੀ, 2 ਬੱਚੇ ਸਾਡੇ।
ਅੱਜ ਦੇਖੋ ਹਨਾ ਕਿੱਡੀ ਕੁਦਰਤੀ ਤਬਾਹੀ ਮਚੀ ਆ, ਨਿੱਕੇ ਨਿੱਕੇ ਜਵਾਕ ਆ, ਇਹਨਾਂ ਚਿਹਰਿਆਂ ਨੂੰ ਕੀ ਪਤਾ ਜੀ ਹਨਾ ਜੀ?
ਕੁਝ ਪਤਾ ਨਹੀਂ। ਹਾਂਜੀ ਹਾਂਜੀ, ਬਹੁਤ ਨਿੱਕੇ ਨਿੱਕੇ ਬਾਲ।
ਯਾਦ ਆਉਂਦੀ ਹੋਣੀ ਬੱਚਿਆਂ ਦੀ ਹਨਾ। ਪਰਮਾਤਮਾ ਕੋਲ ਅਰਦਾਸ ਵੀ ਕਰਦੇ ਹੋਣੇ ਕਿ ਮਿਲ ਜਾਣ ਹਨਾ ਕਿਸੇ ਤਰੀਕੇ।
ਹਾਂਜੀ, ਬਹੁਤ ਕਰੀਦੀ ਅਰਦਾਸ, ਸਾਨੂੰ ਬੱਚੇ ਮਿਲ ਜਾਣ, ਸਾਨੂੰ ਕੁਝ ਨਹੀਂ ਚਾਹੀਦਾ, ਸਾਡੇ ਬੱਚੇ ਮਿਲ ਜਾਣ, ਸਾਨੂੰ ਕੁਝ ਨਹੀਂ ਚਾਹੀਦਾ।
ਘਰ ਦਾ ਨੁਕਸਾਨ, ਚਲੋ ਨੁਕਸਾਨ ਘਰ ਦਾ ਹੋਇਆ ਬੰਦਾ ਭਰਪਾਈ ਕਰ ਲੈਂਦਾ, ਪਰ ਬੱਚਿਆਂ ਨੂੰ ਬੰਦਾ ਕਿੱਥੋਂ ਲੈ ਕੇ ਆਊ?
ਹਾਂਜੀ ਹਾਂਜੀ, ਬੱਚਿਆਂ ਨੂੰ ਨਹੀਂ ਮਿਲਦੇ। ਹਾਂਜੀ
ਆ ਬੱਚੇ ਵੱਲ ਦੇਖ ਕੇ ਤਰਸ ਆਉਂਦਾ ਕਿ ਇਹਦੇ ਵਿਚਾਰੇ ਦੀ ਕੀ ਜ਼ਿੰਦਗੀ ਆ ਹਨਾ।
ਹਾਂਜੀ, ਕੋਈ ਲੀੜਾ ਨਹੀਂ, ਕੋਈ ਕੱਪੜਾ ਨਹੀਂ, ਕੋਈ ਭਾਂਡਾ ਨਹੀਂ, ਕੁਝ ਨਹੀਂ ਬਚਿਆ।
ਔਰਤਾਂ ਦਾ ਘਰ ਨੂੰ ਘਰੇ ਬਣਾਉਣੀਆਂ ਸਜਾਣੀਆਂ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਕੁਝ ਨਹੀਂ ਬਚਿਆ, ਕੁਝ ਨਹੀਂ, ਸਭ ਕੁਝ ਰੁੜ ਗਿਆ, ਪਾਣੀ ਆ, ਸਭ ਕੁਝ ਰੁੜ ਗਿਆ।
ਅੱਜ ਕਿੰਨਾ ਕੁ ਦੁੱਖ ਹੈਗਾ ਅੰਦਰ,
ਬਹੁਤ ਦੁੱਖ ਲੱਗਾ, ਬਹੁਤ ਦੁੱਖ। ਪਹਿਲਾਂ ਬਣਾਇਆ, ਹੁਣ ਗਿਆ ਪਾਣੀ ਦੇ, ਕੁਝ ਨਹੀਂ ਬਚਿਆ ਬਸ।
ਇੱਕਦਮ ਹੀ ਸਾਰਾ ਕੁਝ ਹੈ
ਹਾਂਜੀ, ਵੇਖੋ ਕੋਈ ਚੀਜ਼ ਨਹੀਂ ਦੀਦੀ ਬਚੀ, ਸਭ ਰੁੜ ਗਿਆ ਪਾਣੀ ਦੇ ਨਾਲ ਕੁਝ।
ਜੀ। ਤੁਹਾਡੇ ਫਿਰ ਜਿਹੜੇ ਘਰ ਦੇ ਨੇ, ਤੁਹਾਡੇ ਹਸਬੈਂਡ, ਉਹ ਕੋਸ਼ਿਸ਼ ਕਰ ਰਹੇ ਬੱਚਿਆਂ ਨੂੰ ਲੱਭਣ?
ਹਾਂ, ਉਹ ਦੂਰ ਨੇ, ਅਸੀਂ ਦੂਰ ਆ।
ਉਹ ਕਿੱਥੇ ਜੀ?
ਹਾਂਜੀ, ਉਹ ਇੱਦਾਂ ਹੀ ਵੀ ਥੋੜ੍ਹਾ ਜਿਹਾ ਨਾਰਾਜ਼ ਹੋਏ ਸੀ ਅਤੇ ਉਹ ਆਪਣੀ ਉੱਧਰ ਹੈ ਅਤੇ ਮੈਂ ਇੱਧਰ ਹਾਂ। ਮੰਮੀ ਮੇਰੀ ਆ, ਮਤਲਬ ਵੀ ਮੇਰੇ ਚਾਚੀ ਚਾਚਾ ਆ। ਹਾਂਜੀ, ਮੰਮੀ ਹੁਣੀ ਦੂਰ ਆ। ਹਾਂਜੀ, ਅਸੀਂ ਇਹਨਾਂ ਕੋਲ।
ਤੇ ਅੱਜ ਕਿੱਡਾ ਵੱਡਾ ਨੁਕਸਾਨ ਹੋ ਗਿਆ ਹਨਾ ਜੀ, ਉਹਦੀ ਨਾ ਕਦੇ ਭਰਪਾਈ ਹੋਣੀ ਤੇ ਸਾਰੀ ਜ਼ਿੰਦਗੀ ਬੰਦਾ ਹਨਾ ਉਹਦਾ।
ਹਾਂਜੀ ਹਾਂਜੀ, ਬਹੁਤ ਕੁਝ ਇੱਦਾਂ ਵੀ ਘਰਾਂ 'ਚ ਨਾਰਾਜ਼ਗੀਆਂ ਬਹੁਤ ਹੁੰਦੀਆਂ ਨੇ, ਪਰ ਨਾ ਉਹਨੇ ਕੋਸ਼ਿਸ਼ ਕੀਤੀ, ਮੈਂ ਬਹੁਤ ਕੋਸ਼ਿਸ਼ ਕੀਤੀ ਮੈਂ ਵੀ ਬੱਚੇ।
ਪਰ ਆ ਬੱਚੇ ਜਿਹੜਾ ਇਸ ਨਾਰਾਜ਼ਗੀ 'ਚ ਨੁਕਸਾਨ ਹੋ ਗਿਆ, ਬੱਚੇ ਰੁੜ ਗਏ, ਤਾਂ ਇਹ ਕਿੱਥੋਂ ਆਊਗੇ ਜੀ ਹਨਾ?
ਇਹ ਕਿਤੇ ਨਹੀਂ ਮਿਲਣੇ, ਕਿਤੇ ਨਹੀਂ ਮਿਲਣੇ।
ਨਾ।
ਬਹੁਤ ਵੱਡਾ ਨੁਕਸਾਨ ਇਸ ਪਰਿਵਾਰ ਦਾ ਹੈ। ਪਰਿਵਾਰ ਨੇ ਦੱਸਿਆ ਕਿ ਇੱਧਰ ਵੀ ਸਾਡੇ ਕਈ ਸਾਰੇ ਜੀ ਸੀ, ਜਦੋਂ ਪਾਣੀ ਆਇਆ ਤਾਂ ਇਹ ਪੂਰਾ ਜਿਹੜਾ ਆ ਘਰ, ਜਿਹੜੇ ਘਰਾਂ ਦੇ ਜੀ ਜਿਹੜੇ ਨੇ ਇੱਥੋਂ ਰੁੜੇ ਨੇ, ਉਹਨਾਂ ਦਾ ਕੁਝ ਨਹੀਂ ਪਤਾ ਕਿੱਥੇ ਆ ਸਾਰੇ। ਜਿਸ ਤਰ੍ਹਾਂ ਬਾਈ ਹੁਣੀ ਦੱਸ ਰਹੇ ਨੇ, ਤਾਂ ਬਹੁਤ ਬੁਰੇ ਤਰੀਕੇ ਦੇ ਇੱਥੇ ਹਾਲਾਤ ਨੇ। ਮੈਂ ਤੁਹਾਨੂੰ ਅੱਗੇ ਵੀ ਘਰ ਦਿਖਾਊਂਗਾ। ਇਹਨਾਂ ਨੇ ਕਿਹਾ ਕਿ ਉਹ ਘਰ ਦੇ ਵਿੱਚੋਂ ਜਿਹੜੇ ਜਵਾਕ ਨੇ ਉਹ ਰੁੜ ਗਏ ਨੇ, ਘਰ ਦੇ ਮੈਂਬਰ ਰੁੜ ਗਏ ਨੇ, ਹਜੇ ਤੱਕ ਉਹਨਾਂ ਦਾ ਕੁਝ ਨਹੀਂ ਪਤਾ ਹੈਗਾ ਕਿੱਧਰਲੇ ਪਾਸੇ ਨੂੰ ਗਏ ਆ, ਨਾ ਉਹਨਾਂ ਨੇ ਹੁਣ ਤੱਕ ਕੋਈ ਫੋਨ ਵਗੈਰਾ ਉਹਨਾਂ ਦੇ ਲੱਗ ਰਹੇ ਹੈਗੇ। ਸੋ ਕਾਫੀ ਮੰਦੇ ਜਿਹੜੇ ਨੇ ਹਾਲਾਤ ਨੇ ਸਾਰੇ ਪਿੰਡ ਦੇ ਜਿਹੜੇ ਤੁਹਾਨੂੰ ਦਿਖਾ ਰਹੇ ਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਘਰਾਂ ਦੇ ਛੱਤਾਂ ਦੇ ਉੱਤੇ ਲੋਕਾਂ ਨੇ ਆਪਣਾ ਸਮਾਨ ਰੱਖਿਆ, ਸਮਾਨ ਸਾਰਾ ਭਿੱਜ ਚੁੱਕਿਆ ਬੁਰੇ ਤਰੀਕੇ ਦੇ ਨਾਲ। ਸੋ ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ ਲੋਕਾਂ ਦੇ। ਸੋ ਹੋਰ ਵੀ ਅਜਿਹੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੋ ਲੋਕਾਂ ਦਾ ਦੁੱਖ ਦਰਦ ਆ ਤੁਹਾਡੇ ਤੱਕ ਪਹੁੰਚਾਵਾਂਗੇ, ਤੇ ਜੇਕਰ ਕੋਈ ਇਹਨਾਂ ਦੀ ਮਦਦ ਕਰ ਸਕਦਾ ਤਾਂ ਇਹਨਾਂ ਤੱਕ ਹੱਥ ਵੀ ਆਪਣਾ ਜ਼ਰੂਰ ਵਧਾਇਓ, ਤਾਂ ਕਿ ਇਹਨਾਂ ਲੋਕਾਂ ਨੂੰ ਜੋ ਇਹਨਾਂ ਦਾ ਨੁਕਸਾਨ ਹੋਇਆ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਇਹਨਾਂ ਨੂੰ ਘੱਟੋ ਘੱਟ ਹੌਸਲਾ ਤਾਂ ਜ਼ਰੂਰ ਮਿਲੇ।